ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤਾਂ ਮਿੱਤਰੋ, ਅੱਜ ਆ ਸਾਡੇ ਪੋਲਟਰੀ ਦਾ ਦਸਵਾਂ ਦਿਨ। ਤਾਂ ਮਿੱਤਰੋ, ਬਾਹਰ ਇੰਨੀ ਗਰਮੀ ਆ, ਤੁਹਾਨੂੰ ਪਤਾ ਹੀ ਹੋਣਾ ਆ, ਜਿਨ੍ਹਾਂ ਮੇਰੇ ਭਰਾਵਾਂ ਦੇ ਫਾਰਮ ਤੇ ਬੱਚੇ ਆ। ਤਾਂ ਮਿੱਤਰੋ, ਸਾਡੇ ਫਾਰਮ ਤੇ ਪਰ ਬੱਚਾ ਇਕੱਠਾ ਹੋ ਰਿਹਾ ਆ, ਕਿਉਂਕਿ ਏਸੀ ਫਾਰਮ ਹੋਣ ਕਰਕੇ। ਦੇਖੋ ਅੰਦਰ ਕਿੰਨਾ ਚਿਲਡ ਹੋਇਆ ਆ, ਕੂਲਿੰਗ ਕਿੰਨੀ ਅੰਦਰ ਹੋਈ ਆ। ਕੂਲਿੰਗ ਕਿੱਦਾਂ ਜ਼ਿਆਦਾ ਹੋਈ ਆ? ਕਿਉਂਕਿ ਪੱਖੇ ਜ਼ਿਆਦਾ ਚੱਲ ਰਹੇ ਸਾਡੇ ਫਾਰਮ ਤੇ। ਤਾਂ ਹੁਣ ਪੱਖੇ ਆਪਾਂ ਘੱਟ ਕਰਾਂਗੇ। ਫਿਰ ਵੀ ਦੇਖੋ ਅੰਦਰ ਕਿੰਨਾ ਵਧੀਆ ਪੂਰਾ ਐਨ ਚਿਲਡ ਹੋਇਆ ਆ, ਬੱਚਾ ਪੂਰਾ ਆਰਾਮ ਨਾਲ ਬੈਠਾ ਆ। ਅੰਦਰ ਟੈਂਪਰੇਚਰ ਪਤਾ ਕਿੰਨਾ ਆ? ਮੈਂ ਤੁਹਾਨੂੰ ਦੱਸਦਾ ਆ, ਜਿੱਦਾਂ ਆਪਣਾ ਟੈਂਪਰੇਚਰ ਹੁੰਦਾ ਆ ਮਾਰਚ ਮਹੀਨੇ, ਉੱਦਾਂ ਦਾ ਮੌਸਮ ਹੋਇਆ ਅੰਦਰ। ਜੇ ਪੱਖੇ ਦੋ ਹੋਰ ਚਲਾ ਦਈਏ ਆਪਾਂ, ਤਾਂ ਟੈਂਪਰੇਚਰ ਆਪਣਾ ਹੋ ਜਾਣਾ ਫਰਵਰੀ ਮਹੀਨੇ ਵਰਗਾ। ਤਾਂ ਅੰਦਰ ਇੰਨਾ ਚਿਲਡ ਹੋ ਜਾਂਦਾ ਆ। ਬਾਕੀ ਧਿਆਨ ਰੱਖਣਾ ਪੈਂਦਾ ਫਿਰ ਵੀ ਏਸੀ ਫਾਰਮ ਤੇ ਵੀ। ਇਹ ਨਹੀਂ ਕਿ ਚਲੋ ਆਟੋਮੈਟਿਕ ਲੱਗੇ ਆ ਤਾਂ ਬੱਚਾ ਪਲ ਜਾਂਦਾ ਆਪਣੇ ਆਪ ਹੀ, ਇੱਦਾਂ ਨਹੀਂ ਆ। ਅੰਦਰ ਵਿੱਚ ਰਹਿ ਕੇ ਪੱਖੇ ਘੱਟ ਵੱਧ ਕਰਨੇ ਪੈਂਦੇ ਆ। ਉੱਦਾਂ ਆਟੋ ਤੇ ਵੀ ਲੱਗਾ ਹੁੰਦਾ ਜੁਗਾੜ ਸਾਰਾ, ਪਰ ਅਸੀਂ ਮੈਨੂਅਲੀ ਚਲਾਉਂਦੇ ਆ, ਮੈਨੂਅਲੀ ਆਪ ਦੇਖਦੇ ਆ, ਪੱਖੇ ਘੱਟ ਵੱਧ ਅਸੀਂ ਆਪ ਕਰੀਦੇ ਆ। ਦੇਖੋ ਬੱਚਾ ਕਿੱਦਾਂ ਇਕੱਠਾ ਹੋ ਰਿਹਾ ਆ। ਤਾਂ ਹੁਣ ਅਸੀਂ ਪੱਖੇ ਘੱਟ ਕੀਤੇ ਆ, ਹੁਣ ਪੱਖੇ ਚਲਾਏ ਆ ਦੋ। ਪਹਿਲਾਂ ਆਪਾਂ ਤਿੰਨ ਪੱਖੇ ਚਲਾਏ ਸੀਗੇ, ਟੋਟਲ ਛੇ ਪੱਖੇ ਲੱਗੇ ਹੋਏ ਆ ਸਾਡੇ। ਬਾਕੀ ਮਿੱਤਰੋ, ਵੀਡੀਓ ਦੇਖਦੇ ਰਿਹਾ ਕਰੋ, ਲਾਈਕ ਵਗੈਰਾ।